ਕੈਨੇਡਾ ਸਰਕਾਰ ਆਂਦੀ ਹੈ ਵੀ ਜਿਹੜੀ ਟੋਟਲ ਸਾਡੀ ਆਬਾਦੀ ਹੈ, ਉਹਦੇ ਨਾਲੋਂ 5% ਅਸੀਂ ਜਿਹੜੇ ਕੱਚੇ ਇੱਥੇ ਰੱਖਣੇ ਨੇ, ਤੇ ਜਿਹੜੇ ਇੰਨੇ ਜ਼ਿਆਦਾ ਕੱਚੇ ਨੇ, ਕੀ ਉਹ ਸਾਰੇ ਪੱਕੇ ਹੋ ਜਾਣੇ ਆ? ਕਿਉਂਕਿ 10 ਲੱਖ ਤੋਂ ਜ਼ਿਆਦਾ ਲੋਕ ਨੇ ਜਿਨ੍ਹਾਂ ਦੇ ਵਰਕ ਪਰਮਿਟ ਇਸ ਸਾਲ ਐਕਸਪਾਇਰ ਹੋ ਰਹੇ ਨੇ, ਤਕਰੀਬਨ 12 ਤੋਂ ਜ਼ਿਆਦਾ ਨੇ ਜਿਨ੍ਹਾਂ ਦੇ ਅਗਲੇ ਸਾਲ ਹੋ ਰਹੇ ਨੇ, ਤੇ ਉਹਨਾਂ ਨੇ ਕਿੱਥੇ ਜਾਣਾ ਸਾਰੇ ਕੱਚਿਆਂ ਨੇ ਫਿਰ?
ਦੇਖੋ ਸਵਲੀ, ਕੁੱਲ ਆਬਾਦੀ ਕੈਨੇਡਾ ਦੀ ਕਿੰਨੀ? 42 43 ਮਿਲੀਅਨ ਹੈ। ਸੋ ਇੰਨੀ ਆਬਾਦੀ ਦੇ ਵਿੱਚੋਂ ਜੇ 7% ਕੱਚੇ ਨੇ, 7%, 7 ਤੋਂ ਕੁਝ ਜ਼ਿਆਦਾ ਨੇ, 7.5 ਵੀ ਹੋਣ ਤੇ ਉਹ 30 ਲੱਖ ਦੇ ਲਾਗੇ ਗਿਣਤੀ ਬਣਦੀ ਹੈ। 5 ਤੇ ਕਿਵੇਂ ਲਿਆਉਣੀ ਹੈ? ਇਹ ਸਰਕਾਰੀ ਪਲਾਨ ਦੀ ਅਸੀਂ ਗੱਲ ਕਰਦੇ ਹਾਂ। ਫੈਡਰਲ ਗਵਰਨਮੈਂਟ ਨੇ ਪਿਛਲੇ ਸਾਲ ਐਲਾਨ ਕੀਤਾ ਸੀ ਕਿ ਟੈਂਪਰੇਰੀ ਰੈਜ਼ੀਡੈਂਟ ਨੇ ਜਿਹੜੇ, ਜਿਨ੍ਹਾਂ ਵਿੱਚ temporary foreign worker, student, refugees, ਹੋਰ ਸਾਰੇ, ਭਾਵ ਜਿੰਨੀ ਟੈਂਪਰੇਰੀ ਪਾਪੂਲੇਸ਼ਨ ਹੈ, ਉਹਨਾਂ ਨੂੰ 2026 ਦੇ ਅਖੀਰ ਵਿੱਚ ਅਸੀਂ 5% ਤੇ ਲਿਆਉਣਾ। ਹੁਣ ਕੁੱਲ ਆਬਾਦੀ ਜੇ ਹੋਈ ਤੇ ਉਹ ਹੋਈ ਜੀ 42 ਮਿਲੀਅਨ। ਜੇ 5% ਤੇ ਲਿਆਉਂਦੇ ਨੇ ਤੇ ਇਹਦਾ ਮਤਲਬ ਹੈ ਕਿ 20 ਕੁ ਲੱਖ ਜਿਹੜੇ ਨੇ ਕੱਚੇ ਐਟ that point 20 ਜਾਂ 21 ਲੱਖ ਹੋ ਸਕਦੇ ਨੇ, ਜਿਸ ਹਿਸਾਬ ਨਾਲ ਆਬਾਦੀ ਨੂੰ ਬ੍ਰੇਕ ਲੱਗ ਗਈ, ਉਸ ਹਿਸਾਬ ਨਾਲ ਮੈਂ ਗੱਲ ਕਰ ਰਿਹਾ। ਤੇ ਜਿੰਨੇ ਵਾਪਸ ਗਏ ਨੇ, ਉਹਨਾਂ ਦਾ ਵੀ ਆਪ ਜੀ ਨੂੰ ਪਤਾ ਲੱਗ ਰਿਹਾ ਖਬਰਾਂ ਦੇ ਵਿੱਚੋਂ ਕਿ ਕਿੰਨੇ ਕੁ ਵਾਪਸ ਜਾ ਰਹੇ ਨੇ। ਸੋ ਕੈਨੇਡਾ ਦੀ ਟੈਂਪਰੇਰੀ ਰੈਜ਼ੀਡੈਂਟ ਦੀ ਪਾਪੂਲੇਸ਼ਨ ਘਟਾਉਣ ਦਾ ਜੋ ਸਰਕਾਰੀ ਟੀਚਾ ਹੈ, ਇਹ ਬਹੁਤ ਜ਼ਿਆਦਾ ਐਂਬੀਸ਼ੀਅਸ ਦੱਸਿਆ ਜਾ ਰਿਹਾ ਮਾਹਰਾਂ ਵੱਲੋਂ ਕਿ 7% ਤੋਂ 5% ਤੇ ਲਿਆਉਣਾ 1.5 ਸਾਲ ਦੇ ਵਿੱਚ ਵਿੱਚ ਇਹ ਸੰਭਵ ਨਹੀਂ ਹੈ। 7 ਪੁਆਇੰਟ ਜਿਹੜੀ ਸੀ 7.5 ਦੇ ਲਾਗੇ ਸੀ ਤੇ 7.1 ਦੇ ਲਾਗੇ ਆਈ ਹੈ, ਇੰਨੇ ਇੰਨੇ ਆਊਟਫਲੋ ਹੋਣ ਦੇ ਬਾਵਜੂਦ ਵੀ। ਸੋ ਇੰਨਾ ਕੁ ਫਰਕ ਪਿਆ ਤੇ ਕੀ ਆਉਣ ਵਾਲੇ ਮਹੀਨਿਆਂ 'ਚ ਹੋਰ ਪੈ ਸਕਦਾ ਹੈ 17-18 ਮਹੀਨਿਆਂ ਦੇ ਵਿੱਚ? ਤੇ 5% ਦਾ ਗੋਲ ਜਿਹੜਾ ਆ ਉਹ ਸ਼ਾਇਦ ਅਚੀਵੇਬਲ ਨਾ ਹੋਵੇ। 3 ਮਿਲੀਅਨ ਆਬਾਦੀ ਜਿਹੜੀ ਕੱਚਿਆਂ ਦੀ ਇਸ ਵੇਲੇ ਹੈ ਕੈਨੇਡਾ ਦੇ ਵਿੱਚ, ਉਹਨਾਂ ਦੇ ਵਿੱਚ ਅਜੇ ਵੀ ਇਹ ਅੰਕੜੇ ਆ ਰਹੇ ਨੇ ਕਿ ਇਨਫਲੋ ਅਜੇ ਵੀ ਠੀਕ ਠਾਕ ਹੈ। ਪਿਛਲੇ ਜੇ ਇਸ ਕੁਆਟਰ ਦੀ ਗੱਲ ਕਰੀਏ ਤਾਂ ਇੱਕ ਠੀਕ ਠਾਕ ਗਿਣਤੀ ਜਿਹੜੀ ਹੈ ਸਟੂਡੈਂਟਸ ਤੋਂ ਇਲਾਵਾ, ਸਟੂਡੈਂਟਸ ਦੀ ਹਾਲਾਂਕਿ ਜ਼ਿਆਦਾ ਘਟੀ ਹੈ, ਟੈਂਪਰੇਰੀ ਫੋਰਨ ਵਰਕਰਸ ਦੀ ਆਈ ਹੈ। ਇਸ ਤੋਂ ਇਲਾਵਾ ਜਿਹੜੇ ਰਿਫਿਊਜੀ ਕਲੇਮ ਨੇ, ਉਹ ਪਿਛਲੇ 2 ਸਾਲਾਂ ਵਿੱਚ ਇੰਨੇ ਜ਼ਿਆਦਾ ਵਧੇ ਨੇ ਤੇ ਉਹਨਾਂ ਦੇ ਵਧਣ ਦੀ ਹੋਰ ਸੰਭਾਵਨਾ ਵੀ ਹੈ ਕਿ ਉਹਨਾਂ ਨੂੰ ਇਸ ਤਰ੍ਹਾਂ ਇੱਕਦਮ ਜਿਹੜਾ ਆ ਉਹ ਕੁਛ ਉਹਨਾਂ ਦਾ ਕੁਛ ਕੀਤਾ ਜਾ ਸਕੇਗਾ। ਤੇ ਸਰਕਾਰ ਨੇ ਸ਼ਰਤਾਂ ਤੇ ਭਾਵੇਂ ਸਖਤ ਕਰ ਦਿੱਤੀਆਂ ਨੇ ਰਿਫਿਊਜੀ ਕਲੇਮ ਕਰਨ ਵਾਸਤੇ ਕਿ ਨਵੇਂ ਹੁਣ ਘੱਟ ਹੋਣਗੇ, ਜਿੰਨੇ ਅੱਗੇ ਹੋ ਰਹੇ ਸੀ ਓਨੇ ਨਹੀਂ ਹੋਣਗੇ, ਪਰ ਅਸਾਈਲਮ ਲਿੰਕਡ ਜਿਹੜੇ ਵਰਕ ਪਰਮਿਟ ਨੇ, ਉਹਨਾਂ ਦੀ ਗਿਣਤੀ ਪਿਛਲੇ 2 ਸਾਲਾਂ ਵਿੱਚ 6 ਲੱਖ ਹੋ ਗਈ ਹੈ ਅਸਾਈਲਮ ਨਾਲ ਲਿੰਕਡ। ਤੇ ਟੋਟਲ ਆਬਾਦੀ ਜਿਹੜੀ ਆ 1.45 ਮਿਲੀਅਨ ਦੇ ਲਾਗੇ ਵੀ ਦੱਸੀ ਜਾ ਰਹੀ ਹੈ, ਜਿਹੜੇ ਸਟੱਡੀ ਪਰਮਿਟ ਵਾਲੇ ਤੇ ਵਰਕ ਪਰਮਿਟ ਵਾਲੇ ਨੇ। ਸੋ ਉਹਨਾਂ ਦੀ ਗਿਣਤੀ ਵੱਧ ਰਹੀ ਹੈ ਲਗਾਤਾਰ। ਉਸ ਵਿੱਚ ਜੇ ਕਹਿ ਲਈਏ ਕਿ ਘਟੀ ਹੈ, ਰਫਤਾਰ ਘਟੀ ਹੈ, ਪਰ ਜੇ ਅਸੀਂ ਇਹ ਕਹਿ ਦਈਏ ਕਿ ਉਹ ਰੁਕ ਗਏ ਨੇ ਬਿਲਕੁਲ, ਇਹ ਸੱਚਾਈ ਨਹੀਂ ਹੋਵੇਗੀ।
ਅਜੇ ਵੀ ਬਹੁਤ ਸਾਰੀਆਂ ਸਟਰੀਮਸ, ਬਹੁਤ ਸਾਰੀਆਂ ਆਪਸ਼ਨ ਜਿਹੜੀਆਂ ਨੇ ਓਪਨ ਨੇ। ਪਰ ਦੂਸਰੇ ਪਾਸੇ ਘਟਾਉਣ ਦੀ ਆਬਾਦੀ, ਜਿਹੜੇ ਨਵੇਂ ਲਿਆਂਦੇ ਜਾ ਰਹੇ ਨੇ ਤੇ ਪੁਰਾਣਿਆਂ ਦਾ ਕੀ ਕਰਨਾ 30 ਲੱਖ ਦੇ ਵਿੱਚੋਂ 5% ਤੇ ਲਿਆਉਣਾ ਕਿਵੇਂ ਹੈ? ਇਹ ਫਿਰ ਇੱਕੋ ਹੀ ਇਲਾਜ ਜਿਹੜਾ ਹੈ ਉਹ ਸਾਹਮਣੇ ਆਉਂਦਾ ਹੋਇਆ ਕਿ ਜੋ 40% ਰੱਖਿਆ ਕਿ ਜਿੰਨੇ ਅਸੀਂ ਪੱਕੇ ਕਰਨੇ ਨੇ, 3 ਲੱਖ ਦੀ ਗਿਣਤੀ ਜਿਹੜੀ ਪੱਕਿਆਂ ਦੀ ਕਰਨੀ, 3 3.5 ਲੱਖ ਦੀ, ਉਹਨਾਂ ਵਿੱਚੋਂ ਵੱਡਾ ਹਿੱਸਾ ਜਿਹੜਾ ਉਹ ਕੱਚਿਆਂ ਦੇ ਵਿੱਚੋਂ ਪੱਕਿਆ ਕੀਤਾ ਜਾਵੇ, ਫੇਰ ਹੀ ਉਹਨਾਂ ਦਾ ਜਿਹੜਾ ਨੰਬਰ ਹੈ 5% ਦੇ ਲਾਗੇ ਛਾਗੇ ਆਵੇਗਾ। ਨਹੀਂ ਤੇ ਖਬਰਾਂ ਇਹ ਵੀ ਚੱਲ ਰਹੀਆਂ ਨੇ ਕਿ ਇਹ ਜਿਹੜਾ 5% ਵਾਲਾ ਅੰਕੜਾ ਆ, ਇਹਨੂੰ ਦੁਬਾਰਾ ਸੈੱਟ ਕੀਤਾ ਜਾ ਸਕਦਾ ਕਿ ਨਹੀਂ, 5 ਨਹੀਂ, ਚਲੋ 6 ਕਰ ਲੈਂਦੇ ਆ ਜਾਂ 6.25 ਕਰ ਲੈਂਦੇ ਆ। ਇਹ 5% ਵਾਲੀ ਗੱਲ ਜਿਹੜੀ ਹੈ ਉਹ ਸਹੀ ਨਹੀਂ ਜਾਪਦੀ, ਕਿਉਂਕਿ ਅਜੇ ਵੀ ਅਸਾਈਲਮ ਲਿੰਕਡ ਰੈਜ਼ੀਡੈਂਟਸ ਜਿਹੜੇ ਨੇ ਉਹ ਕਾਫੀ ਨੇ, ਸਟੂਡੈਂਟ ਅਜੇ ਵੀ ਕੈਨੇਡਾ ਵਿੱਚ ਕਾਫੀ ਨੇ, ਪਰ ਆ ਵੀ ਰਹੇ ਨੇ। ਗਿਣਤੀ ਘਟਣ ਦੇ ਬਾਵਜੂਦ ਵੀ ਜਿਹੜੇ ਆ ਰਹੇ ਨੇ, ਉਸ ਦੇ ਚੱਲਦਿਆਂ ਲੱਗਦਾ ਨਹੀਂ ਕਿ ਕਦੇ 5% ਹੋ ਸਕੇਗੀ ਜੇ ਐਸੇ ਤਰੀਕੇ ਇਹਨਾਂ ਨੇ ਲੋਕਾਂ ਨੂੰ ਪੱਕਿਆ ਨਾ ਕੀਤਾ।